ਅੱਜ ਕਿਸਾਨਾਂ ਤੇ ਕੇਂਦਰ ਦੇ ਮੰਤਰੀਆਂ ਵਿਚਾਲੇ ਸ਼ਾਮ 6 ਵਜੇ ਚੰਡੀਗੜ੍ਹ 'ਚ ਹੋਵੇਗੀ ਚੌਥੇ ਗੇੜ ਦੀ ਮੀਟਿੰਗ। ਸੂਤਰਾਂ ਦੇ ਹਵਾਲੇ ਤੋਂ ਖਬਰ, MSP ਤੇ ਕਮੇਟੀ ਬਣਾਉਣ ਦੀ ਤਜਵੀਜ਼ ਦੇ ਸਕਦੀ ਹੈ ਸਰਕਾਰ। ਅੱਜ ਦੀ ਮੀਟਿੰਗ ਤੋਂ ਪਹਿਲਾਂ ਬੋਲੇ ਕਿਸਾਨ ਲੀਡਰ, ਉਮੀਦ ਕਰਦੇ ਹਾਂ ਸੁਖਦ ਖਬਰ ਮਿਲੇਗੀ, ਪੀਐਮ ਹੌਸਲਾ ਦਿਖਾਉਣ, MSP ਤੇ ਕਰਜ਼ ਮਾਫੀ ਦੇ ਲਈ ਲਿਆਉਣ ਆਰਡੀਨੈਂਸ। ਪੰਜਾਬ ਭਰ ਦੇ ਵਿੱਚ ਕੱਲ ਤੋਂ ਹੀ ਟੋਲ ਪਲਾਜ਼ਿਆਂ ਤੇ ਕਿਸਾਨਾਂ ਦਾ ਪ੍ਰਦਰਸ਼ਨ ਜਾਰੀ। ਫ੍ਰੀ ਕਰਾਏ ਹੋਏ ਨੇ ਟੋਲ, ਬਿਨਾਂ ਟੈਕਸ ਦਿੱਤੇ ਲੰਘ ਰਹੀਆਂ ਨੇ ਗੱਡੀਆਂ। ਪੰਜਾਬ ਦੇ ਵਿੱਚ ਭਾਜਪਾ ਦੇ ਤਿੰਨ ਲੀਡਰਾਂ ਦੇ ਘਰਾਂ ਦਾ ਘਿਰਾਓ ਜਾਰੀ। ਕੈਪਟਨ ਅਮਰਿੰਦਰ, ਜਾਖੜ ਤੇ ਕੇਵਲ ਢਿੱਲੋਂ ਦੇ ਘਰ ਬਾਹਰ ਡਟੇ ਹੋਏ ਨੇ ਕਿਸਾਨ, ਕੱਲ ਤੋਂ ਲਗਾਇਆ ਹੋਇਆ ਧਰਨਾ। ਥੋੜੀ ਦੇਰ ਦੇ ਵਿੱਚ ਲੁਧਿਆਣਾ 'ਚ ਸੰਯੁਕਤ ਕਿਸਾਨ ਮੋਰਚੇ ਦੀ ਅਹਿਮ ਮੀਟਿੰਗ। ਸ਼ੰਭੂ ਬਾਰਡਰ ਤੇ ਡਟੇ ਕਿਸਾਨਾਂ ਨੂੰ ਸਮਰਥਨ ਦੇਣ ਤੇ ਕੀਤੀ ਜਾਵੇਗੀ ਚਰਚਾ। ਰਾਜੇਵਾਲ, ਲੱਖੋਵਾਲ ਸਣੇ ਕਈ ਲੀਡਰ ਹੋਣਗੇ ਸ਼ਾਮਿਲ। ਅੱਜ ਕੁਰੂਕਸ਼ੇਤਰ ਦੇ ਬ੍ਰਹਮ ਸਰੋਵਰ ਦੇ ਵਿੱਚ ਹੋਵੇਗੀ ਕਿਸਾਨਾਂ ਦੀ ਮਹਾ ਪੰਚਾਇਤ। ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਸਮੇਤ ਖਾਪ ਪੰਚਾਇਤਾਂ ਹੋਣਗੀਆਂ ਸ਼ਾਮਲ। ਅੰਦੋਲਨ ਨੂੰ ਲੈ ਕੇ ਉਲੀਕੀ ਜਾ ਸਕਦੀ ਹੈ ਰਣਨੀਤੀ। ਸੁਨੀਲ ਜਾਖੜ ਦੀ ਕਿਸਾਨਾਂ ਨੂੰ ਸਲਾਹ, ਵਿਚੋਲੀਆਂ ਤੋਂ ਬਚ ਕੇ ਜੋਸ਼ ਦੇ ਨਾਲ ਹੋਸ਼ ਵੀ ਰੱਖੋ, ਉਮੀਦ ਹੈ ਗੱਲਬਾਤ ਦੇ ਜ਼ਰੀਏ ਨਿਕਲੇਗਾ ਹੱਲ। ਰਾਜਸਥਾਨ ਨੂੰ ਪਾਣੀ ਦੇਵੇਗਾ ਹਰਿਆਣਾ। ਹਥਨੀਕੁੰਡ ਬੈਰਾਜ ਤੋਂ 4 ਪਾਈਪ ਲਾਈਨ ਨਿਕਲਣਗੀਆਂ, 3 ਪਾਈਪਾਂ ਦੇ ਜ਼ਰੀਏ ਰਾਜਸਥਾਨ ਨੂੰ ਜਾਵੇਗਾ ਪਾਣੀ। ਕੇਂਦਰੀ ਜਲ ਸਰੋਤ ਮੰਤਰੀ ਦੀ ਅਗਵਾਈ ਦੇ ਵਿੱਚ ਹੋਈ ਮੀਟਿੰਗ 'ਚ ਹੋਇਆ ਫੈਸਲਾ। ਅੱਜ ਚੁਣਿਆ ਜਾਵੇਗਾ ਚੀਫ ਖਾਲਸਾ ਦੀਵਾਨ ਦਾ ਨਵਾਂ ਪ੍ਰਧਾਨ। ਅੰਮ੍ਰਿਤਸਰ ਦੇ ਵਿੱਚ ਹੋਵੇਗੀ ਚੋਣ। ਮੌਜੂਦਾ ਸਮੇਂ ਦੇ ਵਿੱਚ ਪ੍ਰਧਾਨ ਨੇ ਸਾਬਕਾ ਕੈਬਨਿਟ ਮੰਤਰੀ ਇੰਦਰਬੀਰ ਸਿੰਘ ਨਿੱਝਰ। ਸਤਿ ਸ਼੍ਰੀ ਅਕਾਲ, News18 punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਅਹਿਮ ਖਬਰ ਤੋਂ। ਅੱਜ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਚੌਥੇ ਗੇੜ ਦੀ ਮੀਟਿੰਗ ਹੈ। ਸ਼ਾਮ ਨੂੰ 6 ਵਜੇ ਸਮਾਂ ਰੱਖਿਆ ਗਿਆ, ਚੰਡੀਗੜ੍ਹ ਦੇ ਵਿੱਚ ਬੈਠਕ ਹੋਏਗੀ ਔਰ ਪਹਿਲਾਂ ਤਿੰਨ ਗੇੜ ਦੀ ਮੀਟਿੰਗ ਰਹੀ ਬੇਨਤੀਜਾ। ਦੱਸਦੇ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਲਗਾਤਾਰ ਪ੍ਰਦਰਸ਼ਨ ਜਾਰੀ ਹੈ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਲਗਾਤਾਰ ਬੈਠੇ ਹੋਏ ਨੇ ਔਰ ਕਿਤੇ ਨਾ ਕਿਤੇ ਸਮੱਸਿਆ ਵੀ ਹੈ, ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਜਿਹੜੇ ਬਾਰਡਰ ਨੇ ਪੰਜਾਬ ਦੇ ਨਾਲ ਲੱਗਦੇ ਨੇ, ਉਹ ਬੰਦ ਕੀਤੇ ਹੋਏ ਨੇ, ਤਾਂ ਸੁਭਾਵਿਕ ਤੌਰ ਤੇ ਟ੍ਰੈਫਿਕ ਨੂੰ ਲੈ ਕੇ ਵੱਡੀ ਸਮੱਸਿਆ ਹੈ, ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ। ਪਰ ਇਸੇ ਦੇ ਵਿਚਾਲੇ ਕਿਸਾਨ ਇਹ ਕਹਿ ਰਹੇ ਨੇ ਕਿ ਇਸ ਦਾ ਪੱਕਾ ਹੱਲ ਕੀਤਾ ਜਾਵੇ ਔਰ ਅਸੀਂ ਵੀ ਰਾਜ਼ੀ ਨਹੀਂ ਆ ਕਿ ਅਸੀਂ ਇਸ ਤਰੀਕੇ ਦੇ ਨਾਲ ਬਾਰਡਰਾਂ ਤੇ ਬੈਠੀਏ, ਪ੍ਰਦਰਸ਼ਨ ਕਰੀਏ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਪ੍ਰਦਰਸ਼ਨ ਦਾ ਅੱਜ 6ਵਾਂ ਦਿਨ ਹੈ। ਕੇਂਦਰ MSP ਤੇ ਕਮੇਟੀ ਬਣਾਉਣ ਦੀ ਤਜਵੀਜ਼ ਦੇ ਸਕਦਾ ਹੈ, ਜੋ ਸੋਰਸਿਸ ਦੇ ਹਵਾਲੇ ਤੋਂ ਅਹਿਮ ਖਬਰ ਹੈ News18 punjab ਦੇ ਕੋਲ। ਔਰ ਕੇਂਦਰ ਦੇ ਇਸ ਤਜਵੀਜ਼ ਤੇ ਕੀ ਕੁਝ ਜਵਾਬ ਕਿਸਾਨ ਦਿੰਦੇ ਨੇ, ਇਹ ਵੀ ਬੇਹੱਦ ਅਹਿਮ ਹੈ, ਕਿਉਂਕਿ ਵਾਰ-ਵਾਰ ਇਸ ਦਾ ਕਿਸਾਨ ਜ਼ਿਕਰ ਕਰਦੇ ਨੇ ਕਿ ਸਾਨੂੰ ਕਮੇਟੀ ਨਹੀਂ ਚਾਹੀਦੀ, ਸਾਨੂੰ ਪੱਕਾ ਹੱਲ ਚਾਹੀਦਾ, ਸਾਨੂੰ MSP ਤੇ ਕਾਨੂੰਨੀ ਗਾਰੰਟੀ ਚਾਹੀਦੀ ਹੈ। ਤਾਂ ਅਹਿਮ ਹੈ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਹੁਣ ਤੱਕ ਅਹਿਮ ਜਾਣਕਾਰੀ ਅੱਜ ਦੀ ਮੀਟਿੰਗ ਨੂੰ ਲੈ ਕੇ? ਸ਼ਾਮ ਨੂੰ 6 ਵਜੇ ਮੀਟਿੰਗ ਰੱਖੀ ਹੈ।
ਦੇਖੋ, ਇਸ ਦੇ ਵਿੱਚ ਅਹਿਮ ਗੱਲ ਇਹ ਹੈ ਕਿ ਹੁਣ ਤੱਕ MSP ਨੂੰ ਲੈ ਕੇ ਕਾਨੂੰਨ ਬਣਾਉਣ ਦਾ ਜ਼ਿਕਰ ਜਿਹੜਾ ਵਾ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ ਸੀਗਾ, ਲੇਕਿਨ ਕੱਲ ਜਿਹੜੀ ਸਟੇਟਮੈਂਟ ਦਿੱਤੀ ਗਈ ਕਿ ਕਾਨੂੰਨ ਤੋਂ ਪਹਿਲਾਂ ਆਰਡੀਨੈਂਸ ਜਿਹੜਾ ਵਾ ਉਹ ਜਿਹੜਾ ਵਾ ਕੇਂਦਰ ਸਰਕਾਰ ਲੈ ਕੇ ਆਵੇ, ਇਹ ਮੰਗ ਜਿਹੜੀ ਹੈ ਅੱਜ ਦੀ ਮੀਟਿੰਗ ਦੇ ਵਿੱਚ ਰੱਖੀ ਜਾਏਗੀ। ਔਰ ਪਿਛਲੀ ਮੀਟਿੰਗ 'ਚ ਜੋ ਜਾਣਕਾਰੀ ਮਿਲ ਰਹੀ ਹੈ ਕਿ 6 ਮੰਗਾਂ ਅਜਿਹੀਆਂ ਸੀਗੀਆਂ ਜਿਸ ਨੂੰ ਲੈ ਕੇ ਕੇਂਦਰ ਦੇ ਵੱਲੋਂ ਹਾਮੀ ਭਰੀ ਗਈ ਸੀਗੀ ਕਿ ਅਸੀਂ ਇਹ 6 ਗੱਲਾਂ ਮੰਨ ਲੈਂਦੇ ਹਾਂ, ਤੁਸੀਂ ਅੰਦੋਲਨ ਖਤਮ ਕਰੋ। ਲੇਕਿਨ ਕਿਸਾਨਾਂ ਦਾ ਇਹ ਕਹਿਣਾ ਸੀਗਾ ਕਿ 6 ਮੰਗਾਂ ਨਹੀਂ, ਸਾਰੀਆਂ ਮੰਗਾਂ ਜਿਹੜੀਆਂ ਨੇ ਉਸ ਦੇ ਵਿੱਚ ਮੰਨੀਆਂ ਜਾਣ। ਇਹ 6 ਮੰਗਾਂ ਕਿਹੜੀਆਂ, ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਤਾਂ ਲਖੀਮਪੁਰ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਜ਼ਖਮੀ ਹੋਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦਾ ਫੈਸਲਾ ਜਿਹੜਾ ਵਾ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ ਕਿ ਅਸੀਂ ਦੇ ਦਾਂਗੇ, ਤੁਸੀਂ ਜੇਕਰ ਅੰਦੋਲਨ ਖਤਮ ਕਰਦੇ ਹੋ। ਇਸ ਤੋਂ ਇਲਾਵਾ ਇਲੈਕਟ੍ਰਿਸਿਟੀ ਸੰਸ਼ੋਧਨ ਐਕਟ ਦੇ ਵਿੱਚ ਕਿਸਾਨਾਂ ਨੂੰ ਬਾਹਰ ਰੱਖਿਆ ਜਾਏਗਾ, ਪੋਲਿਊਸ਼ਨ ਦੇ ਮਸਲੇ ਤੇ ਬਾਹਰ ਰੱਖਿਆ ਜਾਏਗਾ। ਇਸ ਤੋਂ ਇਲਾਵਾ ਕੀਟਨਾਸ਼ਕ ਜਿਹੜੀਆਂ ਦਵਾਈਆਂ ਨੇ, ਸਪਰੇਆਂ ਨੇ ਜਾਂ ਫਿਰ ਜਿਹੜੇ ਨਕਲੀ ਬੀਜ ਆਉਂਦੇ ਨੇ, ਉਸ ਮਸਲੇ ਦੇ ਉੱਤੇ ਵੀ ਸਹਿਮਤੀ ਬਣ ਗਈ ਹੈ। ਲੇਕਿਨ ਜਿਹੜੇ ਦੋ ਮੇਨ ਮਸਲੇ ਨੇ, ਇੱਕ ਤਾਂ ਕਰਜ਼ ਮਾਫੀ, ਦੂਸਰਾ ਹੈ MSP ਦੇ ਉੱਤੇ ਕਾਨੂੰਨ, ਇਹ ਦੋ ਮਸਲਿਆਂ ਤੇ ਪੇਚ ਲਗਾਤਾਰ ਫਸਿਆ ਹੋਇਆ ਸੀ ਔਰ ਇਹਨਾਂ ਦੋਹਾਂ ਮਸਲਿਆਂ ਦੀ ਵਜ੍ਹਾ ਕਰਕੇ ਮੀਟਿੰਗ ਦੇ ਵਿੱਚ ਕਈ ਵਾਰ ਤਲਖੀ ਦੇਖਣ ਨੂੰ ਮਿਲਦੀ ਸੀਗੀ ਔਰ ਇਹ ਵੀ ਦੇਖਣ ਨੂੰ ਮਿਲਿਆ ਸੀਗਾ ਕਿ ਕਈ ਵਾਰ ਕਿਸਾਨ ਉੱਠ ਕੇ ਬਾਹਰ ਆ ਜਾਂਦੇ ਸੀਗੇ। ਲੇਕਿਨ ਕੇਂਦਰ ਸਰਕਾਰ, ਕਿਉਂਕਿ ਹੁਣ ਕੋਡ ਆਫ ਕੰਡਕਟ ਲੱਗਣ ਵਾਲਾ ਹੈ, 2024 ਲੋਕ ਸਭਾ ਚੋਣਾਂ ਸਿਰ ਤੇ ਪਈਆਂ ਨੇ, ਤਾਂ ਅਜਿਹੇ 'ਚ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਕਿ ਚੋਣਾਂ ਤੋਂ ਪਹਿਲਾਂ ਕੋਈ ਅਜਿਹਾ ਅੰਦੋਲਨ ਹੋ ਰਿਹਾ ਤਾਂ ਉਸ ਨੂੰ ਖਤਮ ਕੀਤਾ ਜਾਵੇ। ਇਸ ਵਜ੍ਹਾ ਕਰਕੇ ਜਿਹੜਾ ਵਾ ਲਗਾਤਾਰ ਬੈਠਕਾਂ ਦਾ ਦੌਰ ਜਾਰੀ ਹੈ ਔਰ ਅੱਜ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਜੋ ਪਿਛਲੀ ਵਾਰ ਕਿਹਾ ਗਿਆ ਸੀਗਾ ਕੇਂਦਰ ਸਰਕਾਰ ਦੇ ਵੱਲੋਂ ਕਿ ਕਮੇਟੀ ਬਣਾ ਲੈਂਦੇ ਆ, ਕਿਉਂਕਿ ਜਦੋਂ MSP ਪੂਰੇ ਦੇਸ਼ 'ਚ ਲਾਗੂ ਕਰਨੀ ਹੈ ਤਾਂ ਫਿਰ ਪੂਰੇ ਦੇਸ਼ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਉਹਨਾਂ ਨੂੰ ਬੁਲਾਉਣਾ ਹੋਏਗਾ, ਉਹਨਾਂ ਨਾਲ ਗੱਲਬਾਤ ਕਰਨੀ ਹੋਏਗੀ ਔਰ ਪਾਲਿਸੀ ਬਣਾਉਣ ਦੇ ਵਿੱਚ ਸਮਾਂ ਲੱਗਦਾ ਹੈ। ਤਾਂ ਕੇਂਦਰ ਦੇ ਵੱਲੋਂ ਪਿਛਲੀ ਮੀਟਿੰਗ 'ਚ ਵੀ ਇਹ ਪ੍ਰਪੋਜ਼ਲ ਦਿੱਤਾ ਗਿਆ ਸੀ, ਕਮੇਟੀ ਬਣਾ ਲਓ, ਕਮੇਟੀ ਦੇ ਵਿੱਚ ਤੁਸੀਂ ਦੱਸੋ ਤੁਹਾਡੇ ਕਿੰਨੇ ਨੁਮਾਇੰਦੇ ਹੋਣ, ਇਸ ਤੋਂ ਇਲਾਵਾ ਐਗਰੀਕਲਚਰ ਐਕਸਪਰਟ ਪਾ ਲਿੱਤੇ ਜਾਣਗੇ ਔਰ ਇਸ ਦੇ ਨਾਲ ਨਾਲ ਐਗਰੀਕਲਚਰ ਡਿਪਾਰਟਮੈਂਟ ਦੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਰਹਿਣਗੇ। ਲੇਕਿਨ ਇਸ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਸਾਨ ਜਿਹੜੇ ਨੇ ਉਹ ਨਜ਼ਰ ਆਏ ਸੀਗੇ ਔਰ ਕੇਂਦਰ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਥੋੜਾ ਜਿਹਾ ਸਮਾਂ ਦੇ ਦਿਓ, ਅਸੀਂ ਇੱਕ ਵਾਰ ਫਿਰ ਆਪਣੇ ਪੱਧਰ ਤੇ ਇਸ ਤੇ ਹੋਮਵਰਕ ਕਰਦੇ ਹਾਂ ਔਰ ਅਗਲੀ ਮੀਟਿੰਗ ਦੇ ਵਿੱਚ ਕੋਈ ਨਵੀਂ ਪੇਸ਼ਕਾਰੀ ਜਿਹੜੀ ਹੈ ਉਹ ਰੱਖੀ ਜਾ ਸਕਦੀ ਹੈ। ਯਾਨੀ ਕਿ ਅੱਜ ਕੋਈ ਨਵੀਂ ਗੱਲਬਾਤ ਜਿਹੜੀ ਹੈ ਕਮੇਟੀ ਤੋਂ ਇਲਾਵਾ, ਕਮੇਟੀ ਦਾ ਪ੍ਰਪੋਜ਼ਲ ਤਾਂ ਲਗਾਤਾਰ ਕੇਂਦਰ ਵੱਲੋਂ ਦਿੱਤੇ ਜਾ ਰਿਹਾ ਹੈ, ਇਸ ਤੋਂ ਇਲਾਵਾ ਹੁਣ ਕਿਸ ਤਰੀਕੇ ਦੀ ਪੇਸ਼ਕਾਰੀ ਜਿਹੜੀ ਰੱਖੀ ਜਾਂਦੀ ਹੈ ਉਹ ਕਾਫੀ ਅਹਿਮ ਰਹਿਣ ਵਾਲਾ ਹੈ।
ਬਿਲਕੁਲ ਪੰਕਜ, ਤੁਸੀਂ ਹੋਮਵਰਕ ਦਾ ਜ਼ਿਕਰ ਕੀਤਾ, ਅਸੀਂ ਵੇਖਿਆ ਪਿਛਲੀ ਮੀਟਿੰਗ 5 ਵਜੇ ਸੀ ਪਰ 8:30 ਵਜੇ ਸ਼ੁਰੂ ਹੁੰਦੀ ਹੈ, ਉਸ ਤੋਂ ਪਹਿਲਾਂ ਆਪਸ ਦੇ ਵਿੱਚ ਜਿਹੜੇ ਮੰਤਰੀ ਨੇ ਗੱਲਬਾਤ ਕਰ ਰਹੇ ਸੀ। ਕੀ ਮੰਨਿਆ ਜਾਵੇ, 2 ਦਿਨ ਬਾਅਦ ਇਹ ਟਾਈਮ ਬਹੁਤ ਹੁੰਦਾ ਹੈ ਕਿ ਅੱਜ ਪੂਰੇ ਸਲਾਹ ਦੇ ਨਾਲ ਪੱਕੇ ਹੱਲ ਦੇ ਨਾਲ ਕੇਂਦਰ ਦੇ ਮੰਤਰੀ ਆਉਣਗੇ ਔਰ ਵਾਕਈ ਹੀ ਅੱਜ ਕੋਈ ਲੱਗਦਾ ਹੈ ਕਿ ਹੱਲ ਹੋ ਜਾਏਗਾ?
ਦੇਖੋ, ਜ਼ਿਆਦਾ ਉਮੀਦ ਨਹੀਂ ਹੈ ਕਿ ਮਸਲੇ ਦਾ ਹੱਲ ਹੋਵੇ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਅਜੇ ਸਾਨੂੰ ਸਮਾਂ ਹੋਰ ਚਾਹੀਦਾ ਵਾ MSP ਦੇ ਕਾਨੂੰਨ ਬਣਾਉਣ ਨੂੰ ਲੈ ਕੇ। ਲੇਕਿਨ ਜਿਹੜਾ ਕੱਲ ਜ਼ਿਕਰ ਕੀਤਾ ਗਿਆ ਆਰਡੀਨੈਂਸ ਨੂੰ ਲੈ ਕੇ, ਆਰਡੀਨੈਂਸ ਕਿਉਂਕਿ ਅਜੇ ਤੱਕ ਕਿਸਾਨ ਆਰਡੀਨੈਂਸ ਨੂੰ ਲੈ ਕੇ ਜਿਹੜਾ ਕੋਈ ਗੱਲ ਨਹੀਂ ਕਰ ਰਹੇ ਸੀਗੇ, ਹੁਣ MSP ਦੇ ਆਰਡੀਨੈਂਸ ਦਾ ਜ਼ਿਕਰ ਜਿਹੜਾ ਉਹ ਕੀਤਾ ਗਿਆ। ਹਾਲਾਂਕਿ ਉਗਰਾਹਾਂ ਜਥੇਬੰਦੀ ਇਸ ਦੇ ਨਾਲ ਐਗਰੀ ਨਹੀਂ ਕਰਦੀ। ਉਗਰਾਹਾਂ ਜਥੇਬੰਦੀ ਨੂੰ ਕੱਲ ਪੁੱਛਿਆ ਗਿਆ ਸੀਗਾ ਕਿ ਆਰਡੀਨੈਂਸ ਨੂੰ ਲੈ ਕੇ ਤੁਸੀਂ ਹਾਮੀ ਭਰਦੇ ਹੋ ਜੋ ਡੱਲੇਵਾਲ ਜਾਂ ਪੰਧੇਰ ਹੋਰੀ ਕਹਿ ਰਹੇ ਨੇ, ਤਾਂ ਉਹ ਕਹਿ ਰਹੇ ਸੀ ਕਿ ਨਹੀਂ, ਆਰਡੀਨੈਂਸ ਨਹੀਂ, ਅਸੀਂ ਕਾਨੂੰਨ ਚਾਹੁੰਦੇ ਹਾਂ। ਲੇਕਿਨ ਦੂਸਰਾ ਸਵਾਲ ਇਹ ਹੈ ਕਿ ਉਗਰਾਹਾਂ ਜਥੇਬੰਦੀ ਨਾਲ ਤਾਂ ਮੀਟਿੰਗ ਹੋ ਨਹੀਂ ਰਹੀ, ਮੀਟਿੰਗ ਤਾਂ ਪੰਧੇਰ ਔਰ ਡੱਲੇਵਾਲ ਹੋਰਾਂ ਦੇ ਗਰੁੱਪ ਨਾਲ ਹੋ ਰਹੀ ਹੈ ਔਰ ਉਹਨਾਂ ਨੇ ਖੁਦ ਆਰਡੀਨੈਂਸ ਦਾ ਜ਼ਿਕਰ ਕੀਤਾ ਹੈ। ਤਾਂ ਆਰਡੀਨੈਂਸ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਦਾ ਕੀ ਤਰਕ ਰਹਿੰਦਾ ਹੈ ਕਿ ਆਰਡੀਨੈਂਸ ਕੇਂਦਰ ਸਰਕਾਰ ਲਿਆ ਸਕਦੀ ਹੈ ਜਾਂ ਇਸ ਬਾਬਤ ਕਿਸ ਤਰੀਕੇ ਦੀ ਗੱਲਬਾਤ ਹੁੰਦੀ ਹੈ, ਉਹ ਮੀਟਿੰਗ ਦੇ ਵਿੱਚ ਹੀ ਕੇਂਦਰ ਦੇ ਜਿਹੜੇ ਮਿਨਿਸਟਰ ਨੇ ਉਹ ਤੈਅ ਕਰਨਗੇ।
ਪੰਕਜ, ਇੱਕ ਅਖੀਰਲਾ ਸਵਾਲ ਹੈ, ਕੀ ਲੱਗਦਾ ਮੀਟਿੰਗ ਸਮੇਂ ਸਿਰ ਸ਼ੁਰੂ ਹੋ ਜਾਏਗੀ ਅੱਜ? ਪੰਕਜ,
ਇੱਕ ਵਾਰ ਸਵਾਲ ਤੁਸੀਂ ਰਿਪੀਟ ਕਰ ਪਾਓਗੇ?
ਪੰਕਜ, ਮੀਟਿੰਗ ਲੱਗਦਾ ਹੈ ਸਮੇਂ ਸਿਰ ਸ਼ੁਰੂ ਹੋਏਗੀ ਜਾਂ ਪਿਛਲੀ ਵਾਰ ਵਾਂਗੂ ਜਿਹੜੀ ਲੇਟ ਹੋ ਸਕਦੀ ਹੈ?
ਦੇਖੋ, ਪਿਛਲੀ ਵਾਰ 6 ਵਜੇ ਦਾ ਸਮਾਂ ਰੱਖਿਆ ਗਿਆ ਸੀਗਾ ਔਰ ਜਿਹੜੀਆਂ ਤਿੰਨੇ ਬੈਠਕਾਂ ਰਹੀਆਂ ਨੇ 1 ਘੰਟੇ ਦੇ ਕਰੀਬ ਲੇਟ ਰਹੀਆਂ ਨੇ। ਉਸ ਦੀ ਵਜ੍ਹਾ ਇਹ ਮੰਨੀ ਜਾ ਰਹੀ ਹੈ ਕਿ ਇੱਕ ਤਾਂ ਕੇਂਦਰ ਦੇ ਮੰਤਰੀ ਦਿੱਲੀ ਤੋਂ ਲੇਟ ਚੱਲਦੇ ਨੇ, ਲੇਟ ਥੋੜਾ ਆਉਂਦੇ ਨੇ, ਔਰ ਦੂਸਰਾ ਇਹ ਵੀ ਹੈ ਕਿ ਜਦੋਂ ਚੰਡੀਗੜ੍ਹ ਪਹੁੰਚਦੇ ਨੇ ਤਾਂ ਇੱਕ ਨਿੱਜੀ ਹੋਟਲ ਦੇ ਵਿੱਚ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦੇ ਨੇ, ਕੇਂਦਰ ਦੇ ਅਧਿਕਾਰੀ ਵਿੱਚ ਹੁੰਦੇ ਨੇ ਔਰ ਇੱਕ ਹੋਮਵਰਕ ਜਾਂ ਇੱਕ ਬਲੂ ਪ੍ਰਿੰਟ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਉਂਕਿ ਕੱਲ ਵੀ ਕਿਸਾਨ ਜਥੇਬੰਦੀਆਂ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਇੱਕ ਲੰਬੀ ਚੌੜੀ ਬੈਠਕ ਹੋਈ, 3 ਘੰਟੇ ਤੋਂ ਵੱਧ ਬੈਠਕ ਚੱਲੀ। ਉਸ ਦੇ ਵਿੱਚ ਪੁੱਛਿਆ ਗਿਆ ਕਿ ਕੇਂਦਰ ਦੇ ਨਾਲ ਕਿੱਥੋਂ ਤੱਕ ਗੱਲਬਾਤ ਜਿਹੜੀ ਹੈ ਉਹ ਚੱਲ ਸਕਦੀ ਹੈ, ਕੀ ਕੀ ਅਸੀਂ ਉਹਨਾਂ ਨੂੰ ਪਹਿਲਾਂ ਦੱਸ ਸਕਦੇ ਆ। ਤਾਂ 6 ਵਜੇ ਦਾ ਮੀਟਿੰਗ ਦਾ ਸਮਾਂ ਰੱਖਿਆ ਗਿਆ, ਲੇਕਿਨ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਪਹਿਲੀਆਂ ਤਿੰਨ ਬੈਠਕਾਂ ਜੇਕਰ ਲੇਟ ਹੋਈਆਂ ਨੇ ਤਾਂ ਕੀ ਇਹ ਵੀ ਬੈਠਕ 7, 7:30 ਸ਼ੁਰੂ ਹੋਏਗੀ ਜਾਂ ਸਮੇਂ ਤੇ ਸ਼ੁਰੂ ਹੋਏਗੀ, ਕਿਉਂਕਿ ਪਿਛਲੀ ਜਿਹੜੀ ਬੈਠਕ ਸੀ ਉਹ ਰਾਤ 1:30 ਵਜੇ ਖਤਮ ਹੋਈ ਸੀ, 8:30 ਵਜੇ ਸ਼ੁਰੂ ਹੋਈ ਸੀ ਔਰ ਉਸ ਤੋਂ ਪਹਿਲਾਂ 6:30 ਵਜੇ ਦੇ ਕਰੀਬ ਚੰਡੀਗੜ੍ਹ ਦੇ ਵਿੱਚ ਕੈਬਨਿਟ ਮੰਤਰੀ ਪਹੁੰਚ ਚੁੱਕੇ ਸੀਗੇ। 2 ਘੰਟੇ ਇੱਕ ਹੋਟਲ ਦੇ ਵਿੱਚ ਮੀਟਿੰਗ ਕਰਦੇ ਹੋਏ ਨਜ਼ਰ ਆਏ ਔਰ ਉਸ ਤੋਂ ਬਾਅਦ ਜਿਹੜਾ ਉਹ ਆਏ। ਔਰ ਪਿਛਲੀ ਮੀਟਿੰਗ 'ਚ ਇਹ ਵੀ ਸੀਗਾ ਕਿ ਜਦੋਂ ਗੱਲ ਸਿਰੇ ਨਹੀਂ ਚੜੀ ਤਾਂ ਕਿਸਾਨਾਂ ਨੇ ਕਿਹਾ ਸੀਗਾ ਕਿ ਅਗਲੇ ਦਿਨ ਦਾ ਦੁਬਾਰਾ ਮੀਟਿੰਗ ਰੱਖ ਲਓ। ਉਸ ਵੇਲੇ ਇਹ ਗੱਲ ਮੁੱਖ ਮੰਤਰੀ ਦੇ ਵੱਲੋਂ ਕਹੀ ਗਈ ਕਿ 12:30 ਤਾਂ ਇਸ ਵੇਲੇ ਵੱਜ ਹੀ ਚੁੱਕੇ ਨੇ, ਅਗਲਾ ਦਿਨ ਤਾਂ ਸ਼ੁਰੂ ਹੋ ਹੀ ਚੁੱਕਿਆ। ਉਸ ਤੋਂ ਬਾਅਦ ਪਿਊਸ਼ ਗੋਇਲ ਹੋਰਾਂ ਨੇ ਕਿਹਾ ਕਿ 2 ਦਿਨ ਦੀ ਨੈਸ਼ਨਲ ਕੌਂਸਲ ਦੀ ਬੈਠਕ ਹੈ, ਉਸ ਦੇ ਵਿੱਚ ਬੀਜੇਪੀ ਦੀ ਬੈਠਕ ਦੇ ਵਿੱਚ ਸ਼ਾਮਲ ਹੋਣਾ, 2 ਦਿਨ ਮੀਟਿੰਗ ਨਹੀਂ ਰੱਖੀ ਜਾ ਸਕਦੀ। ਤਾਂ ਉਸ ਤੋਂ ਬਾਅਦ ਅੱਜ ਦੀ ਮੀਟਿੰਗ ਦਾ ਸਮਾਂ ਰੱਖਿਆ ਗਿਆ ਸੀਗਾ ਔਰ ਹੁਣ ਕਾਫੀ ਅਹਿਮ ਹੈ ਜਦੋਂ ਕੋਡ ਆਫ ਕੰਡਕਟ ਕਿਸੇ ਵੇਲੇ ਵੀ ਲੱਗ ਸਕਦਾ ਅਗਲੇ ਕੁਝ ਹੀ ਦਿਨਾਂ ਦੇ ਵਿੱਚ, ਉਸ ਤੋਂ ਪਹਿਲਾਂ ਕੇਂਦਰ ਦੀ ਇਹ ਕੋਸ਼ਿਸ਼ ਹੋਏਗੀ। ਔਰ ਦੂਸਰਾ ਇਹ ਵੀ ਹੈ ਕਿ ਹੁਣ ਤੱਕ ਡੱਲੇਵਾਲ ਪੰਧੇਰ ਯੂਨੀਅਨ ਜਿਹੜੀਆਂ ਨੇ ਉਹ ਅੰਦੋਲਨ ਕਰ ਰਹੀਆਂ ਸੀਗੀਆਂ, ਲੇਕਿਨ ਇਸ ਵਾਰ ਹੁਣ ਉਗਰਾਹਾਂ ਜਥੇਬੰਦੀ ਉਹਨਾਂ ਦੇ ਨਾਲ ਆ ਗਈ ਹੈ। ਇਸ ਤੋਂ ਇਲਾਵਾ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਤੈਅ ਹੋਏਗਾ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਸਮਰਥਨ ਦੇਣਾ ਹੈ ਜਾਂ ਕਿੱਥੇ ਕਿੱਥੇ ਕਿਵੇਂ ਕਿਵੇਂ ਅੰਦੋਲਨ ਕਰਨਾ ਹੈ। ਤਾਂ ਇੱਕ ਵੱਡਾ ਚੈਲੰਜ ਜ਼ਰੂਰ ਜਿਹੜਾ ਵਾ ਉਹ ਕੇਂਦਰ ਦੇ ਸਾਹਮਣੇ ਰਹਿਣ ਵਾਲਾ ਵਾ, ਜੇਕਰ ਇਹ ਵੀ ਜਥੇਬੰਦੀਆਂ ਨਾਲ ਆ ਕੇ ਜਿਹੜਾ ਵੱਖ-ਵੱਖ ਥਾਵਾਂ ਤੇ ਅੰਦੋਲਨ ਕਰਨਾ ਸ਼ੁਰੂ ਕਰ ਦਿੰਦੀਆਂ ਨੇ।
ਇੱਕ ਅਹਿਮ ਸਵਾਲ ਹੈ ਪੰਕਜ, ਅਖੀਰਲਾ ਸਵਾਲ ਹੈ। ਇੱਕ ਤਾਂ ਇਹ ਵੀ ਸਵਾਲ ਲੋਕਾਂ ਦੇ ਦਿਲਾਂ ਵਿੱਚ ਜ਼ਰੂਰ ਆਉਂਦਾ ਹੋਵੇਗਾ ਕਿ ਸ਼ਾਮ ਨੂੰ ਜਾਂ ਰਾਤ ਵੇਲੇ ਇਸ ਤਰੀਕੇ ਦੇਰ ਰਾਤ ਰੱਖਣ ਦੀ ਮੀਟਿੰਗ, ਇਸ ਦੀ ਵਜ੍ਹਾ ਕੀ ਹੋਏਗੀ? ਦੂਜਾ, ਅੱਜ ਕੀ ਸੀਐਮ ਭਗਵੰਤ ਮਾਨ ਵੀ ਮੀਟਿੰਗ 'ਚ ਆ ਰਹੇ ਨੇ?
ਦੇਖੋ, ਸੀਐਮ ਦਾ ਅਜੇ ਤੈਅ ਨਹੀਂ ਹੈ ਕਿ ਉਹ ਇਸ ਬੈਠਕ ਦਾ ਹਿੱਸਾ ਹੋਣਗੇ ਜਾਂ ਨਹੀਂ ਹੋਣਗੇ, ਲੇਕਿਨ ਪੰਜਾਬ ਸਰਕਾਰ ਦੇ ਇੱਕ ਮੰਤਰੀ ਜ਼ਰੂਰ ਇਸ ਦੇ ਵਿੱਚ ਸ਼ਾਮਲ ਹੋਣਗੇ। ਪਹਿਲੀ ਮੀਟਿੰਗ 'ਚ ਸੀਐਮ ਰਹੇ, ਦੂਸਰੀ ਮੀਟਿੰਗ ਦੇ ਵਿੱਚ ਜਿਹੜਾ ਵਾ ਅਸੀਂ ਦੇਖਿਆ ਕਿ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਰਹੇ ਸੀਗੇ, ਜਿਹੜੇ ਸਾਬਕਾ ਖੇਤੀਬਾੜੀ ਮੰਤਰੀ ਨੇ। ਜਿਹੜੀ ਲਾਸਟ ਮੀਟਿੰਗ ਹੋਈ ਸੀ ਉਸ ਦੇ ਵਿੱਚ ਲਾਸਟ ਤੱਕ ਇਹੀ ਸੀਗਾ ਕਿ ਹਰਪਾਲ ਸਿੰਘ ਚੀਮਾ ਰਹਿਣਗੇ, ਲੇਕਿਨ 5 ਵਜੇ ਤੋਂ ਬਾਅਦ ਇਹ ਪਲਾਨ ਬਣਿਆ ਕਿ ਸੀਐਮ ਵੀ ਇਸ ਬੈਠਕ ਦਾ ਹਿੱਸਾ ਰਹਿਣਗੇ। ਔਰ ਇਸ ਦੀ ਵਜ੍ਹਾ ਇਹ ਸੀਗੀ ਕਿ ਕੇਂਦਰ ਇਹ ਚਾਹੁੰਦਾ ਸੀਗਾ ਕਿ ਮੁੱਖ ਮੰਤਰੀ ਇਸ ਬੈਠਕ ਦਾ ਹਿੱਸਾ ਰਹਿਣ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਪੀਲ ਕੀਤੀ ਗਈ ਸੀਗੀ ਸੀਐਮ ਨੂੰ ਕਿ ਤੁਸੀਂ ਇਸ ਬੈਠਕ ਦੇ ਵਿੱਚ ਰਹੋ, ਤੁਸੀਂ ਪੰਜਾਬ ਦੇ ਮੁਖੀਆ ਹੋ, ਹੈੱਡ ਹੋ, ਤਾਂ ਸਾਡੀ ਪੈਰਵੀ ਜਿਹੜੀ ਹੈ ਉਹ ਤੁਸੀਂ ਕਰੋ। ਤਾਂ ਅਜਿਹੇ 'ਚ ਇੱਕ ਵਾਰ ਫਿਰ ਕਿਸਾਨ ਤਾਂ ਇਹੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਬੈਠਕ ਦੇ ਵਿੱਚ ਰਹਿਣਾ ਚਾਹੀਦਾ, ਲੇਕਿਨ ਅਖੀਰਲੇ ਮੂਮੈਂਟ ਤੇ ਕਈ ਵਾਰ ਹੁੰਦਾ। ਔਰ ਦੂਸਰਾ ਇਹ ਕਿ ਬੈਠਕ ਲੇਟ ਕਿਉਂ ਹੋ ਰਹੀ ਹੈ, ਲੇਟ ਸ਼ਾਮ ਕਿਉਂ ਹੋ ਰਹੀ ਹੈ? ਇਸ ਦੀ ਵਜ੍ਹਾ ਇਹ ਵੀ ਹੈ ਕਿ ਕੋਡ ਆਫ ਕੰਡਕਟ ਲੱਗਣ ਵਾਲਾ ਵਾ ਔਰ ਕੇਂਦਰ ਦੇ ਜਿਹੜੇ ਵਜ਼ੀਰ ਨੇ ਉਹਨਾਂ ਦੇ ਹੋਰ ਰੁਝੇਵੇਂ ਨੇ, ਉਸ ਦਿੱਲੀ ਤੋਂ ਆਉਣਾ ਹੁੰਦਾ ਵਾ। ਔਰ ਅੱਜ ਦੀ ਮੀਟਿੰਗ ਦੀ ਗੱਲ ਕੀਤੀ ਜਾਵੇ, ਕਿਉਂਕਿ 2 ਦਿਨ ਦੀ ਨੈਸ਼ਨਲ ਕੌਂਸਲ ਦੀ ਮੀਟਿੰਗ ਬੀਜੇਪੀ ਦੀ ਚੱਲ ਰਹੀ ਹੈ, ਤਾਂ ਉੱਥੋਂ ਫ੍ਰੀ ਹੋ ਕੇ, ਉੱਥੋਂ ਫਾਰਗ ਹੋ ਕੇ ਇਸ ਮੀਟਿੰਗ ਦਾ ਹਿੱਸਾ ਬਣਨ ਦੇ ਲਈ ਚੰਡੀਗੜ੍ਹ ਆਉਣਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਬੇਹੱਦ ਅਹਿਮ ਹੈ ਕਿ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ, ਚੌਥੇ ਗੇੜ ਦੀ ਮੀਟਿੰਗ ਹੈ ਔਰ ਜਿਵੇਂ ਪੂਰਾ ਵਿਸਥਾਰ ਦੇ ਵਿੱਚ ਅਸੀਂ ਗੱਲਬਾਤ ਕੀਤੀ ਹੈ ਕਿ ਕੀ ਕੁਝ ਪੋਸਿਬਿਲਿਟੀਜ਼ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ ਅੱਜ ਦੀ ਇਸ ਮੀਟਿੰਗ ਤੋਂ, ਔਰ ਕਿਤੇ ਨਾ ਕਿਤੇ ਇਹ ਵੀ ਚਾਂਸਸ ਨੇ ਕਿ ਜੇਕਰ ਐਮਐਸਪੀ ਦੀ ਕਾਨੂੰਨੀ ਗਰੰਟੀ ਜਾਂ ਫਿਰ ਕਰਜ਼ ਮੁਆਫੀ ਨੂੰ ਲੈ ਕੇ ਕੇਂਦਰ ਦੀ ਸਰਕਾਰ ਦੇ ਜਿਹੜੇ ਮੰਤਰੀ ਨੇ ਉਹ ਹਾਮੀ ਨਹੀਂ ਭਰਦੇ, ਤਾਂ ਫਿਰ ਹੋ ਸਕਦਾ ਕਿ ਅੱਜ ਵੀ ਬਹੁਤਾ ਕੋਈ ਫਰੂਟਫੁਲ ਜਿਹੜਾ ਨਤੀਜਾ ਉਹ ਨਾ ਨਿਕਲੇ। ਤਾਂ 8 ਫਰਵਰੀ ਨੂੰ ਪਹਿਲੀ ਮੀਟਿੰਗ ਹੁੰਦੀ ਹੈ ਇਸ ਮੁੱਦੇ ਤੇ, ਉਹ ਬੇਸਿੱਟਾ ਰਹਿੰਦੀ ਹੈ। 12 ਫਰਵਰੀ ਨੂੰ ਫਿਰ 4 ਦਿਨ ਦੇ ਗੈਪ ਦੇ ਵਿਚਾਲੇ ਇਹ ਅਗਲੀ ਮੀਟਿੰਗ ਹੁੰਦੀ ਹੈ, ਉਹ ਵੀ ਬੇਸਿੱਟਾ ਹੁੰਦੀ ਹੈ ਔਰ ਇਹ ਮੀਟਿੰਗ 5 ਤੋਂ 7 ਘੰਟੇ, 6 ਘੰਟੇ ਚੱਲੀ ਸੀ। 15 ਫਰਵਰੀ ਵਾਲੀ ਜਿਹੜੀ ਪਿਛਲੀ ਮੀਟਿੰਗ, ਇਹ ਵੀ ਮੀਟਿੰਗ 8:30 ਵਜੇ ਸ਼ੁਰੂ ਹੋ ਕੇ 1:30 ਵਜੇ ਖਤਮ ਹੋਈ ਰਾਤ ਨੂੰ, ਜਿਸ ਦਾ ਜ਼ਿਕਰ ਵੀ ਅਸੀਂ ਕਰ ਰਹੇ ਸੀ। ਤਾਂ ਇਹ ਵੀ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਰਹੀ ਸੀ। ਹਾਲਾਂਕਿ ਇਸ ਪਿਛਲੀ ਮੀਟਿੰਗ ਦੇ ਵਿੱਚ ਇਹ ਜ਼ਰੂਰ ਕਿਸਾਨਾਂ ਨੇ ਖੁਦ ਕਿਹਾ ਹੈ ਕਿ ਬਹੁਤ ਚੰਗੇ ਮਾਹੌਲ 'ਚ, ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ, ਤਾਂ ਕਿਤੇ ਨਾ ਕਿਤੇ ਉਮੀਦਾਂ ਬੱਝਦੀਆਂ ਨੇ। ਔਰ ਇਸ ਤੋਂ ਇਲਾਵਾ ਇਹ ਵੀ ਅਸੀਂ ਜ਼ਿਕਰ ਕਰੀਏ, ਜਿਹੜੀ ਅੱਜ ਦੀ ਮੀਟਿੰਗ ਹੈ 18 ਫਰਵਰੀ ਵਾਲੀ, ਤਾਂ ਇਸ ਕਰਕੇ ਵੀ ਜ਼ਿਆਦਾ ਅਸੀਂ ਕਹਿ ਸਕਦੇ ਉਮੀਦਾਂ ਬੰਨੀਆਂ ਨੇ ਕਿਉਂਕਿ ਕਿਸਾਨ ਖੁਦ ਕਹਿ ਰਹੇ ਨੇ ਕਿ ਸਾਨੂੰ ਉਮੀਦ ਹੈ ਕਿ ਜੋ ਪੀਐਮ ਨਰਿੰਦਰ ਮੋਦੀ ਨੇ ਉਹ ਕਿਤੇ ਨਾ ਕਿਤੇ ਚੰਗਾ ਸੋਚਣਗੇ, ਸੁਖਦ ਖਬਰ ਸਾਡੇ ਲਈ ਆ ਸਕਦੀ ਹੈ। ਤਾਂ ਇਸ ਕਰਕੇ ਬੇਹੱਦ ਅਹਿਮ ਹੈ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਹੋ ਸਕਦਾ ਹੈ ਜਾਂ ਫਿਰ ਹੱਲ ਹੋਏਗਾ ਕਿ ਨਹੀਂ ਹੋਏਗਾ।
ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਰਹਿਣਗੇ? ਤਿੰਨ ਮੰਤਰੀ, ਕੇਂਦਰ ਦੇ ਮੰਤਰੀ ਜਿਹੜੇ ਨੇ ਉਹ ਮੌਜੂਦ ਰਹਿਣਗੇ ਪਿਛਲੀਆਂ ਮੀਟਿੰਗਾਂ ਦੇ ਵਾਂਗੂ। ਔਰ ਅਸੀਂ ਗ੍ਰਾਫਿਕ ਦੇ ਜ਼ਰੀਏ ਦਿਖਾ ਰਹੇ ਹਾਂ ਪਿਊਸ਼ ਗੋਇਲ, ਅਰਜੁਨ ਮੁੰਡਾ, ਨਿਤਿਆਨੰਦ ਰਾਏ। ਅਰਜੁਨ ਮੁੰਡਾ ਕੇਂਦਰੀ ਖੇਤੀਬਾੜੀ ਮੰਤਰੀ ਨੇ ਔਰ ਬੇਹੱਦ ਅਹਿਮ ਹੈ ਜਦੋਂ ਮੀਟਿੰਗ ਦੇ ਵਿੱਚ ਹੁੰਦੇ ਨੇ। ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਦੋ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਨੁਮਾਇੰਦਗੀ ਕੀਤੀ ਜਾਂਦੀ ਹੈ ਕਿਸਾਨਾਂ ਦੀ। ਔਰ ਬੇਹੱਦ ਅਹਿਮ ਹੈ ਕਿ ਅੱਜ ਮੀਟਿੰਗ ਜਿਹੜੀ ਹੈ ਉਹ ਕਿਸ ਕਿਸਮ ਦੇ ਨਾਲ ਰਹਿੰਦੀ ਹੈ ਔਰ ਕੀ ਕੁਝ ਨਤੀਜਾ ਨਿਕਲਦਾ ਹੈ। ਤਾਂ ਕਿਸਾਨਾਂ ਨੇ ਮੀਟਿੰਗ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਔਰ ਕਿਸਾਨ ਲੀਡਰਾਂ ਨੇ ਕੇਂਦਰ ਤੋਂ ਮੰਗ ਕੀਤੀ ਹੈ ਕਿ ਪੀਐਮ ਹੌਸਲਾ ਦਿਖਾਉਣ, ਆਰਡੀਨੈਂਸ ਲੈ ਕੇ ਆਉਣ, ਤਾਂ ਐਮਐਸਪੀ ਤੇ ਕਰਜ਼ ਮਾਫੀ ਦੇ ਲਈ ਆਰਡੀਨੈਂਸ ਲਿਆਂਦਾ ਜਾਵੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਰਜ਼ ਮਾਫੀ ਜਿਹੜੀ ਹੈ ਉਹ 2 ਦਿਨ ਦੇ ਅੰਦਰ ਹੋ ਸਕਦੀ ਹੈ, ਮਹਿਜ਼ 2 ਦਿਨ ਦਾ ਸਮਾਂ ਲੱਗੇਗਾ ਕਰਜ਼ ਮਾਫੀ ਦੇ ਲਈ। ਤਾਂ ਉਮੀਦ ਕਰਦੇ ਹਾਂ ਕਿ ਸੁਖਦ ਖਬਰ ਮਿਲੇਗੀ, ਕਿਸਾਨ ਇਹ ਵੀ ਕਹਿ ਰਹੇ ਨੇ। ਤਾਂ ਹੁਣ ਗੇਂਦ ਕੇਂਦਰ ਦੇ ਪਾਲੇ ਦੇ ਵਿੱਚ ਹੈ ਔਰ ਸਰਵਨ ਸਿੰਘ ਪੰਧੇਰ ਨੇ ਇਹ ਕਿਹਾ ਹੈ। ਤਾਂ ਸਾਂਝੀ ਪ੍ਰੈਸ ਕਾਨਫਰੰਸ ਕੱਲ ਮੀਟਿੰਗ ਤੋਂ ਪਹਿਲਾਂ ਕੀਤੀ ਗਈ ਹੈ ਔਰ ਉਸ ਦੇ ਵਿੱਚ ਕੁੱਲ ਮਿਲਾ ਕੇ ਮਕਸਦ ਇਹੀ ਹੈ ਪ੍ਰੈਸ ਕਾਨਫਰੰਸ ਕਰਨ ਦਾ ਕਿ ਜਿਹੜਾ ਮਨਾਂ ਦੇ ਵਿੱਚ ਕੇਂਦਰ ਆਗੂਆਂ, ਕਿਸਾਨ ਆਗੂਆਂ ਦੇ, ਮਾਫ ਕਰਿਓ, ਕੀ ਚੱਲ ਰਿਹਾ ਇਹ ਉਹਨਾਂ ਨੇ ਦੱਸਣਾ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਬੇਸ਼ੱਕ ਸਾਡੇ ਤੇ ਬੇਸ਼ੱਕ ਅਲੱਗ ਪ੍ਰਸ਼ਾਸਨ ਜਿਹੜਾ ਹੈ ਉਹ ਕਾਰਵਾਈ ਕਰ ਰਿਹਾ ਹੈ, ਪਰ ਇਸ ਦੇ ਵਿਚਾਲੇ ਫਿਰ ਵੀ ਅਸੀਂ ਤਿਆਰ ਹਾਂ ਔਰ ਅਸੀਂ ਮੀਟਿੰਗ ਦੇ ਵਿੱਚ ਜਾਂਦੇ ਹਾਂ। ਇਸ ਵਾਰ ਸਾਨੂੰ ਕਾਫੀ ਉਮੀਦਾਂ ਨੇ ਔਰ ਸੁਖਾਵੇਂ ਮਾਹੌਲ ਦੇ ਵਿੱਚ, ਕਿਉਂਕਿ ਪਿਛਲੀ ਮੀਟਿੰਗ ਹੋਈ ਸੀ ਤਾਂ ਉਸ ਤੋਂ ਬਾਅਦ ਆਰਡੀਨੈਂਸ ਲਿਆਉਣ ਨੂੰ ਲੈ ਕੇ ਉਹਨਾਂ ਨੇ ਜਿਹੜਾ ਹੈ ਉਹ ਰੱਖ ਦਿੱਤੀ ਗੱਲ ਆਪਣੀ। ਔਰ ਇਹ ਕਹਿ ਸਕਦੇ ਹਾਂ ਕਿ ਥੋੜਾ ਜਿਹਾ ਇੱਥੇ ਇੱਕ ਲੀਨੀਅੰਸੀ ਜਿਹੜੀ ਹੈ ਉਹ ਜ਼ਰੂਰ ਦਿਖਾਈ ਜਾ ਰਹੀ ਹੈ ਤਾਂ ਕਿ ਕੇਂਦਰ ਜਿਹੜਾ ਹੈ ਉਹ ਵਿਚਾਰ ਕਰੇ।
पूरे देश का ध्यान इस आंदोलन पर खड़ा है और पूरा देश अभी ताकतवर प्रधानमंत्री जी की ओर देख रहा है कि वो हौसला करें और निर्णय लें C2 plus 50% से और ऑर्डिनेंस करके खरीदी गारंटी कानून और देश के सर से किसानों का कर्ज, मजदूरों का कर्ज खत्म किया जाए। ये है। अब आशा तो करते हैं कल की मीटिंग से सुखद समाचार मिलेगा। आज भी हमारा मानना है, हमने दिल्ली जाना का कार्यक्रम अपना वापस नहीं लिया, लेकिन जो समझने वाली बात है, बैरिकेड तोड़ना या दिल्ली जाना अनक का सवाल नहीं है। दिल्ली क्यों जाना था? हम केंद्र सरकार से अपनी मांगे मनवाना चाहते थे। अगर वो यहीं पर हमारी मांगे मान लें तो वो मसला हल हो सकता है। अब ये गेंद केंद्र के पाले में है, कल वो क्या निर्णय लेते हैं, किस तरह से लेते हैं। हम बिल्कुल पॉजिटिव माइंड से जाएंगे और ये आशा से जाएंगे कि कल कुछ ना कुछ देश के किसान और खेत मजदूर के लिए हमारी देश की सरकार निर्णय ले।
देखिए, ना तो हमें कोई फंडिंग कर रहा है, ना ऐसा कोई बात है, तो अपना एक एक रुपया जोड़कर हम अपना कार्य चला रहे हैं। आप देखिए, यहाँ पर आइए, जो पटियाले के जिले के आसपास के गांव हैं वो सभी लंगर चला रहे हैं और उनको ने वादा किया जब तक आप आंदोलन चलाएंगे हम ये लंगर चलाएंगे। तो इस तरह का हमें यही दुख है कि जब हमें बदनाम किया जाता है तो हम सोचते हैं भी हमारी परसेप्शन पूरे देश भर में बिगाड़ कर सरकार बदनामी कर कर हमारे आंदोलन को रोकना चाहती है। तो इसमें लगता है फिर इसमें फिर वार्ता में कुछ शायद हम निकाल ना पाए। अब देश का हम 60% हिस्सा हैं, तो इतने बड़ी तादाद में हम हैं और खेत मजदूर जोड़ दीजिए तो 80% है, तो देश हम ही से है ना। अगर देश को बचाना है तो देश को किसान और खेत मजदूर को बचाना पड़ेगा। इसलिए हम आशा करेंगे भी आज की मीटिंग में बहुत कुछ निकल के आएगा। हम पॉजिटिव माइंड से जा रहे हैं, हम भारत सरकार से ये आशा करके जा रहे हैं, जितना बड़ा पूरी दुनिया हमारे ओर देख रही है और हम स्वयं प्रधानमंत्री की ओर देख रहे हैं, तो पूरी दुनिया की निगाह, देश की निगाह आज की मीटिंग में लगी हुई होगी। तो हम इस आशा के साथ जाएंगे कि आज कोई ना कोई मीटिंग का हल निकलेगा।
ਇਸੇ ਵਿਚਾਲੇ ਵੱਡੀ ਖਬਰ ਹੈ, ਥੋੜੀ ਦੇਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਹਿਮ ਮੀਟਿੰਗ ਹੋਏਗੀ ਲੁਧਿਆਣਾ ਦੇ ਵਿੱਚ। ਦੱਸਦੇ ਕਿ ਐਸਕੇਐਮ ਦੇ ਲੀਡਰ ਜੁਟਣਗੇ। ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਸਮਰਥਨ ਦੇਣਾ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਰਹੇਗੀ, ਇਸ ਨੂੰ ਲੈ ਕੇ ਚਰਚਾ ਹੋਣੀ ਹੈ। ਤਾਂ ਰਾਜੇਵਾਲ, ਲੱਖੋਵਾਲ ਦੇ ਸਣੇ ਕਈ ਲੀਡਰ ਜਿਹੜੇ ਨੇ ਉਹ ਸ਼ਾਮਿਲ ਹੋ ਰਹੇ ਨੇ। ਤਾਂ ਅਹਿਮ ਮੀਟਿੰਗ ਮੰਨੀ ਜਾ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ। ਸੋ ਜ਼ਿਕਰਯੋਗ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਹੀ ਪਿਛਲਾ ਸੰਘਰਸ਼ ਜੋ 13 ਮਹੀਨੇ ਚੱਲਿਆ ਦਿੱਲੀ ਦੇ ਬਾਰਡਰਾਂ ਤੇ, ਤਾਂ ਉਹ ਲੜਿਆ ਗਿਆ ਸੀ ਔਰ ਉਸ ਦੇ ਵਿੱਚ ਸਾਰੇ ਇਕੱਠੇ ਸਨ ਔਰ ਜਿਸ ਤੋਂ ਬਾਅਦ ਇਲੈਕਸ਼ਨ ਲੜਿਆ ਕੁਝ ਜਥੇਬੰਦੀਆਂ ਦੇ ਆਗੂਆਂ ਨੇ, ਤਾਂ ਉਸ ਤੋਂ ਬਾਅਦ ਦੋ ਧੜੇ ਬਣੇ, ਇੱਕ ਰਾਜਨੀਤਿਕ ਔਰ ਦੂਜਾ ਗੈਰ ਰਾਜਨੀਤਿਕ। ਤਾਂ ਵਿੱਚ ਪਿਛਲੇ ਅਗਰ ਦਿਨਾਂ ਦੀ ਗੱਲ ਕੀਤੀ ਜਾਵੇ, ਫਿਰ ਤੋਂ ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀ ਕਿ ਹੁਣ ਉਹ ਕੋਈ ਇਲੈਕਸ਼ਨ ਨਹੀਂ ਲੜਨਗੇ, ਤਾਂ ਫਿਰ ਰਲੇਵਾਂ ਇੱਕ ਕਿਸਮ ਦਾ ਹੋ ਗਿਆ ਸੀ। ਪਰ ਅਜੇ ਵੀ ਕਿਤੇ ਨਾ ਕਿਤੇ ਥੋੜੀ ਅਸੀਂ ਕਹਿ ਸਕਦੇ ਹਾਂ ਵੱਖਰੇਵੇਂ ਜ਼ਰੂਰ ਨਜ਼ਰ ਆਉਂਦੇ ਨੇ। ਔਰ ਇਸੇ ਦੇ ਵਿਚਾਲੇ ਹੁਣ ਅੱਜ ਇਹ ਮੀਟਿੰਗ ਜਿਹੜੀ ਹੈ ਬੇਹੱਦ ਅਹਿਮ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਇਸ ਮੀਟਿੰਗ ਦੇ ਵਿੱਚ ਇਹ ਤੈਅ ਹੋਏਗਾ ਕਿ ਸਰਵਨ ਸਿੰਘ ਪੰਧੇਰ ਔਰ ਜਗਜੀਤ ਡੱਲੇਵਾਲ, ਜਿਨ੍ਹਾਂ ਦੇ ਵੱਲੋਂ ਇਹ ਮੋਰਚਾ ਸ਼ੁਰੂ ਕੀਤਾ ਗਿਆ ਜੋ ਲੱਗਿਆ ਹੋਇਆ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ, ਤਾਂ ਫਿਰ ਉਹਨਾਂ ਦਾ ਸਾਥ ਦੇਣਾ ਹੈ ਜਾਂ ਫਿਰ ਅਗਲੀ ਰਣਨੀਤੀ ਸਾਡੀ ਕੀ ਰਹੇਗੀ, ਕਿਸ ਤਰੀਕੇ ਦੇ ਨਾਲ ਰਹੇਗੀ। ਔਰ ਬੇਹੱਦ ਅਹਿਮ ਹੈ ਕਿ ਲੁਧਿਆਣਾ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ ਔਰ ਮੇਰੇ ਨਾਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ ਪ੍ਰਦੀਪ ਭੰਡਾਰੀ। ਪ੍ਰਦੀਪ, ਕੀ ਕੁਝ ਪੂਰੀ ਜਾਣਕਾਰੀ ਹੈ ਮੀਟਿੰਗ ਨੂੰ ਲੈ ਕੇ?
ਹਾਂਜੀ ਗੁਰਜੋਤ, ਇਹ ਜਿਹੜਾ ਲੁਧਿਆਣਾ ਦੇ ਵਿੱਚ ਅੱਜ ਕਿਸਾਨ ਅੰਦੋਲਨ ਨੂੰ ਵੱਡਾ ਕਰਨ ਵਾਸਤੇ ਜਿਹੜੀ ਅਗਲੀ ਰਣਨੀਤੀ ਬਣਾਉਣ ਲਈ ਕਿਸਾਨ ਨੇਤਾ ਜਿਹੜੇ ਹੈਗੇ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਵਿੱਚ SKM ਦੀ ਬੈਠਕ ਦਾ ਆਯੋਜਨ ਕੀਤਾ ਜਾਣਾ ਹੈ ਤੇ ਬੈਠਕ ਦੇ ਵਿੱਚ ਕੁੱਲ 37 ਜਥੇਬੰਦੀਆਂ ਪਹੁੰਚ ਰਹੀਆਂ ਨੇ ਤੇ ਅੱਜ ਇਸੜੂ ਭਵਨ ਵਿੱਚ ਜਿਹੜੀ ਬੈਠਕ ਸ਼ਾਮੀ 3 ਵਜੇ ਦਾ ਜਿਹੜਾ ਟਾਈਮ ਇਹਨਾਂ ਨੇ ਰੱਖਿਆ ਹੈ ਤੇ ਉਹਦੇ ਮੁਤਾਬਕ ਟੋਲ ਪਲਾਜ਼ਾ ਕਿੰਨੇ ਬੰਦ ਕਰਨੇ ਨੇ, ਕਦੋਂ ਬੰਦ ਕਰਨੇ ਨੇ ਤੇ ਕਿੰਨੀ ਦੇਰ ਤੱਕ ਬੰਦ ਕਰਨੇ ਨੇ। ਇਸ ਤੋਂ ਇਲਾਵਾ ਵੀ ਜਿਹੜੀ ਹਰਿਆਣਾ ਬਾਰਡਰ ਦੇ ਉੱਤੇ ਜਿਹੜੇ ਸੰਘਰਸ਼ ਚੱਲ ਰਿਹਾ ਤੇ ਉਹਨੂੰ ਇਹ ਕਿਸ ਤਰ੍ਹਾਂ ਉਹਦੇ ਨਾਲ ਉਹਨੂੰ ਕੂਚ ਕਰਨਾ ਹੈ ਕਿਸਾਨਾਂ ਨੇ, ਤੇ ਉਹਨਾਂ ਨੂੰ ਲੈ ਕੇ ਜਿਹੜੀਆਂ ਅਹਿਮ ਮੀਟਿੰਗ ਜਿਹੜੀ ਅੱਜ ਇਹ ਕਿਸਾਨ ਜਥੇਬੰਦੀਆਂ ਵੱਲੋਂ ਰੱਖੀ ਗਈ ਹੈ। ਤੇ ਇਹਦੇ ਵਿੱਚ ਦੱਸ ਦਈਏ ਵੀ ਦਿੱਲੀ ਕੂਚ ਵਾਸਤੇ ਵੀ ਜਿਹੜੇ ਨਿਕਲੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ 6 ਦਿਨਾਂ ਤੋਂ ਜਿਹੜਾ ਰੋਕਿਆ ਹੋਇਆ ਹੈ ਤੇ ਉਹਨਾਂ ਨੂੰ ਕਿਸ ਤਰ੍ਹਾਂ ਉਥੋਂ ਇਹ ਦਿੱਲੀ ਵੱਲ ਨੂੰ ਕੂਚ ਕਰਵਾਉਣਾ ਹੈ ਤੇ ਜਾਂ ਕੀ ਰਣਨੀਤੀ ਹੈਗੀ ਹੈ, ਇਸ ਬਾਰੇ ਜਿਹੜੀ ਗੱਲਬਾਤ ਕੀਤੀ ਜਾਣੀ ਹੈ। ਤੇ ਇਹ ਬਹੁਤ ਵੱਡੀ ਜਿਹੜੀ ਅਹਿਮ ਮੀਟਿੰਗ ਜਿਹੜੀ ਅੱਜ ਹੋਣ ਜਾ ਰਹੀ ਹੈ ਤੇ ਇਹਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਜੀ ਗੁਰਜੋਤ।
ਪ੍ਰਦੀਪ, ਤੁਸੀਂ 37 ਜਥੇਬੰਦੀਆਂ ਦਾ ਜ਼ਿਕਰ ਕੀਤਾ ਹੈ ਕਿ ਬਾਹਰ ਤੋਂ ਵੀ, ਪੰਜਾਬ ਦੇ ਬਾਹਰੋਂ ਵੀ ਕੋਈ ਜਥੇਬੰਦੀਆਂ ਦੇ ਆਗੂ ਪਹੁੰਚ ਰਹੇ ਨੇ?
ਹਾਂਜੀ ਬਿਲਕੁਲ, ਇਹਨਾਂ ਨੇ ਸੱਦਾ ਦਿੱਤਾ ਹੈ, ਜਿਹੜਾ ਮੈਸੇਜ ਦਿੱਤਾ ਹੈ, ਇਹਨਾਂ ਦੇ ਜਿਹੜੇ WhatsApp group ਬਣੇ ਹੁੰਦੇ ਨੇ ਸਾਰਿਆਂ ਦੇ ਵਿੱਚ ਇਹਨਾਂ ਨੇ ਮੈਸੇਜ ਪਾਏ ਹੁੰਦੇ ਨੇ ਤੇ ਇਹਨਾਂ ਦੀ ਉਮੀਦ ਹੈਗੀ ਆ ਵੀ 37 ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਕਈ ਜਿਹੜੇ ਨੁਮਾਇੰਦੇ ਜਿਹੜੇ ਪਹੁੰਚਣ ਦੀ ਇਹਨਾਂ ਨੂੰ ਉਮੀਦ ਹੈਗੀ ਹੈ ਤੇ ਜਿਹੜੇ ਹਿਸਾਬ ਨਾਲ ਇਹਨਾਂ ਨੇ ਜਿਹੜਾ ਪ੍ਰੈਸ ਨੋਟ ਜਾਰੀ ਕਰਕੇ ਤੇ ਇਹ ਜਾਣਕਾਰੀ ਦਿੱਤੀ ਹੈ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਥੋੜੀ ਦੇਰ ਦੇ ਵਿੱਚ ਬੈਠਕ ਜਿਹੜੀ ਉਹ ਸ਼ੁਰੂ ਹੋਏਗੀ ਔਰ ਬੇਹੱਦ ਅਹਿਮ ਮੀਟਿੰਗ ਇਹ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਜਿਵੇਂ ਮੇਰੇ ਸਹਿਯੋਗੀ ਵੀ ਜ਼ਿਕਰ ਕਰ ਰਹੇ ਸੀ ਕਿ ਵੱਡੀ ਮੀਟਿੰਗ ਹੈ ਔਰ ਇਸ ਦੇ ਵਿੱਚ ਇਹ ਤੈਅ ਕੀਤਾ ਜਾਣਾ ਹੈ ਕਿ ਆਖਰਕਾਰ ਭਵਿੱਖ ਦੀ ਰਣਨੀਤੀ ਰਹੇਗੀ, ਕੀ ਰਹੇਗੀ ਔਰ ਕੀ ਇਸੇ ਤਰੀਕੇ ਦੇ ਨਾਲ ਜਿਵੇਂ ਜਥੇਬੰਦੀ ਉਗਰਾਹਾਂ ਦੇ ਵੱਲੋਂ ਸਮਰਥਨ ਦੇ ਵਜੋਂ ਰੇਲਵੇ ਟਰੈਕ ਰੋਕੇ ਜਾਂਦੇ ਨੇ ਜਾਂ ਫਿਰ ਟੋਲ ਪਲਾਜ਼ੇ ਰੋਕੇ ਗਏ ਨੇ, ਕਿ ਇਸੇ ਤਰੀਕੇ ਰਹੇਗਾ ਜਾਂ ਫਿਰ ਖੁਦ ਜਾ ਕੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਉਹਨਾਂ ਦੇ ਨਾਲ ਕਿਸਾਨ ਡਟਣਗੇ, ਤਾਂ ਇਹ ਸਵਾਲ ਬੇਹੱਦ ਅਹਿਮ ਹੈ। ਔਰ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਵੇਖਣ ਵਾਲਾ ਹੋਏਗਾ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਸੰਘਰਸ਼ ਕਾਫੀ ਜ਼ਿਆਦਾ ਤੇਜ਼ ਹੈ ਔਰ ਉਸ ਨੂੰ ਹੋਰ ਤਿੱਖਾ ਫਿਰ ਕੀਤਾ ਜਾਵੇਗਾ ਜਾਂ ਫਿਰ ਕਿਸ ਤਰੀਕੇ ਦੀ ਰਣਨੀਤੀ ਰਹੇਗੀ, ਇਹ ਬੇਹੱਦ ਅਹਿਮ ਹੈ, ਇਸ ਮੀਟਿੰਗ ਦੇ ਵਿੱਚ ਫੈਸਲਾ ਹੋਏਗਾ। ਤਾਂ ਪੰਜਾਬ ਭਰ ਦੇ ਵਿੱਚ ਦੱਸ ਦਈਏ ਕਿ ਟੋਲ ਪਲਾਜ਼ਿਆਂ ਤੇ ਵੀ ਪ੍ਰਦਰਸ਼ਨ ਜਾਰੀ ਨੇ। ਕੱਲ ਤੋਂ ਹੀ ਟੋਲ ਪਲਾਜ਼ਿਆਂ ਤੇ ਕਿਸਾਨ ਪ੍ਰਦਰਸ਼ਨਕਾਰੀ ਡਟੇ ਹੋਏ ਨੇ। ਪ੍ਰਦਰਸ਼ਨਕਾਰੀਆਂ ਨੇ ਫ੍ਰੀ ਕਰਾਏ ਹੋਏ ਨੇ ਟੋਲ ਔਰ ਬਿਨਾਂ ਟੈਕਸ ਦਿੱਤੇ ਗੱਡੀਆਂ ਜਿਹੜੀਆਂ ਨੇ ਉਹ ਲੰਘ ਰਹੀਆਂ ਨੇ। ਸੋ ਦੱਸ ਦਈਏ ਕਿ ਵੱਖੋ-ਵੱਖ ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਕਰਾਏ ਹੋਏ ਨੇ ਔਰ ਅਸੀਂ ਗ੍ਰਾਫਿਕ ਦੇ ਜ਼ਰੀਏ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਕਰਾਏ ਗਏ ਨੇ 2 ਦਿਨ ਲਈ। ਅੱਜ ਵੀ ਸਾਰਾ ਦਿਨ ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਰਹਿਣਗੇ। ਮਾਨਾ ਵਾਲਾ ਟੋਲ ਪਲਾਜ਼ਾ ਹੈ ਜੋ ਅੰਮ੍ਰਿਤਸਰ 'ਚ ਪੈਂਦਾ ਹੈ, ਉਹ ਫ੍ਰੀ ਕਰਾਇਆ ਗਿਆ ਹੈ। ਲਾਡੋਵਾਲ ਟੋਲ ਪਲਾਜ਼ਾ ਲੁਧਿਆਣਾ ਦਾ, Darapur toll plaza Moga ਦਾ, Dhareri Jatta Patiala, Kalyan toll plaza Patiala, Kalachar toll plaza Bhawanigarh, Badbar toll plaza Barnala ਦਾ, Balluana toll plaza Bathinda, Jeeda toll plaza Bathinda, Bhucho toll plaza Bathinda, Warring toll plaza Muktsar Sahib. ਤਾਂ ਇਹ ਸਾਰੇ ਟੋਲ ਪਲਾਜ਼ੇ ਫ੍ਰੀ ਕਰਾਏ ਗਏ ਨੇ ਔਰ ਇਸ ਤੇ ਕਿਸਾਨ ਬੈਠੇ ਹੋਏ ਨੇ ਅੱਜ ਔਰ ਬੀਤੇ ਦਿਨ ਤੋਂ ਸ਼ੁਰੂਆਤ ਹੋਈ ਸੀ ਤਾਂ 2 ਦਿਨ ਦੇ ਲਈ ਟੋਲ ਪਲਾਜ਼ੇ ਜਿਹੜੇ ਨੇ ਫ੍ਰੀ ਕਰਾਏ ਗਏ ਨੇ। ਔਰ ਇਸ ਤੋਂ ਇਲਾਵਾ ਦੱਸ ਦਈਏ ਕਿ ਬੀਜੇਪੀ ਆਗੂਆਂ ਦੇ ਘਰਾਂ ਦੇ ਬਾਹਰ ਤਿੰਨ ਲੀਡਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਵੀ ਪ੍ਰਦਰਸ਼ਨ ਚੱਲ ਰਿਹਾ, ਉਹ ਵੀ ਅੱਜ ਜਾਰੀ ਰਹੇਗਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਅਰੇਬਾਜ਼ੀ ਕਰਦੇ ਹੋਏ ਕਿਸਾਨ, ਹੱਥਾਂ 'ਚ ਕਿਸਾਨੀ ਝੰਡੇ ਨੇ। ਔਰ ਟੋਲ ਪਲਾਜ਼ਾ ਦਾ ਜ਼ਿਕਰ ਕੀਤਾ ਜਾਏ, ਇੱਕ ਵਾਰ ਫਿਰ ਤੋਂ ਜ਼ਿਕਰ ਕਰਾਂਗੇ ਕਿ ਕਿਹੜੇ-ਕਿਹੜੇ ਟੋਲ ਪਲਾਜ਼ਾ ਫ੍ਰੀ ਨੇ। ਔਰ ਮਾਨਾਵਾਲਾ ਟੋਲ ਪਲਾਜ਼ਾ ਹੈ ਅੰਮ੍ਰਿਤਸਰ ਦਾ, Ladowal toll plaza Ludhiana, Darapur toll plaza Moga, Dhareri Jatta toll plaza Patiala, Kalyan toll plaza Patiala, Kalachar toll plaza Bhawanigarh, Badbar toll plaza Barnala, Balluana toll plaza Bathinda, Jeeda toll plaza Bathinda, Bhucho toll plaza Bathinda, Warring toll plaza Muktsar Sahib. ਤਾਂ ਇਹ ਸਾਰੇ ਟੋਲ ਪਲਾਜ਼ਾ ਫ੍ਰੀ ਕਰਾਏ।
ਜਿਹੜੀਆਂ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਦਿੱਲੀ ਵੱਲੋਂ ਕੂਚ ਕੀਤਾ ਤੇ ਹਰਿਆਣੇ ਤੇ ਕੇਂਦਰ ਦੀ ਸਰਕਾਰ ਨੇ ਉਹਨਾਂ ਦਾ ਤਸ਼ੱਦਦ ਕਰਕੇ ਹਰਿਆਣੇ ਦੇ ਬਾਰਡਰਾਂ ਤੇ ਡੱਕਿਆ ਆ, ਉਹਨਾਂ ਦੇ ਵਿਰੋਧ ਦੇ ਵਿੱਚ ਸਾਡੀ ਜਥੇਬੰਦੀ ਨੇ ਕੱਲ੍ਹ ਫੈਸਲਾ ਕੀਤਾ ਹੈ ਵੀ 2 ਦਿਨ ਲਈ ਟੋਲ ਫ੍ਰੀ ਕੀਤੇ ਜਾਣਗੇ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ, ਉਹਦੇ 'ਚ ਅਗਲਾ ਫੈਸਲਾ ਆਊਗਾ। ਅੱਜ 3 ਬੀਜੇਪੀ ਦੇ ਲੀਡਰ ਜਿਹੜੇ ਵੱਡੇ, ਉਹਨਾਂ ਦੇ ਘਰਾਂ ਦੇ ਅੱਗੇ ਜਿਹੜੇ ਨੇ ਵੱਡੇ ਧਰਨੇ ਦਿੱਤੇ, ਘਿਰਾਓ ਕੀਤੇ ਉਹਨਾਂ ਦਾ। ਉਹਦੇ 'ਚ ਕੈਪਟਨ ਅਮਰਿੰਦਰ ਸਿੰਘ ਆ, ਨਾਲ ਸੁਨੀਲ ਜਾਖੜ ਆ, ਕੇਵਲ ਢਿੱਲੋਂ ਆ ਤੇ ਪੰਜਾਬ ਦੇ ਸਾਰੇ ਟੋਲ ਫ੍ਰੀ ਆ। ਅਗਲਾ ਐਲਾਨ ਹੋਣ ਤੱਕ ਇਹ ਫ੍ਰੀ ਰਹਿਣਗੇ।